ਮਿੱਤਰੋ, ਇੱਕ ਮੇਰਾ ਮਿੱਤਰ ਆ ਜਿਹੜਾ ਕਿ ਅੱਜ ਤੋਂ ਅੱਠ ਸਾਲ ਪਹਿਲਾਂ ਕਨੇਡਾ ਦੋ ਕਿੱਲੇ ਜ਼ਮੀਨ ਵੇਚ ਕੇ ਗਿਆ ਸੀ। ਮੈਨੂੰ ਫੋਨ ਕਰਕੇ ਕਹਿੰਦਾ, ਮੱਲੀ, ਮੇਰੇ ਕੋਲ ਇੱਕ ਕਰੋੜ ਤੇ ਅੱਠ ਲੱਖ ਰੁਪਈਆ ਤੇ ਮੈਂ ਜ਼ਮੀਨ ਲੈਣੀ ਆ ਤੇ ਰੋਡ ਦੇ ਉੱਤੇ ਜ਼ਮੀਨ ਭਾਲ ਕੇ ਦੇ। ਮੈਂ ਕਿਹਾ, ਮਿੱਤਰਾ ਵੀ ਇੱਕ ਕਰੋੜ ਅੱਠ ਲੱਖ ਦੀ ਤਾਂ ਮੈਂ ਕਿਹਾ ਦੋ ਕਿੱਲੇ ਹੀ ਆਊ। ਉਹ ਕਹਿੰਦਾ, ਜਾ ਕੰਮ ਕਰ, ਕਹਿੰਦਾ ਵੀਹ ਲੱਖ ਨੂੰ ਯਵਦੀ ਫਿਰਦੀ ਆ। ਮੈਂ ਕਿਹਾ ਫਿਰ ਐਂ ਕਰ, ਰਾਜਸਥਾਨ 'ਚ ਜਾਂਦਾ ਰਹਿ, ਦਸ ਬਾਰਾਂ ਲੱਖ ਨੂੰ ਵਿੱਘਾ ਮਿਲਦੀ ਆ, ਜਾ ਕੇ ਲੈ ਲੈ। ਕਹਿੰਦਾ ਇਹ ਕੀ ਗੱਲ? ਮੈਂ ਕਿਹਾ ਪੰਜਾਬ ਦੇ ਵਿੱਚ ਰੋਡ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਕਰੋੜ ਨੂੰ ਜ਼ਮੀਨ ਨਹੀਂ ਮਿਲਣੀ, ਕਰੋੜ ਨੂੰ, ਕਰੋੜ ਛੱਡ ਦੋ ਢਾਈ ਕਰੋੜ ਦੀ ਗੱਲ ਕਰ। ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਯਾਰ ਤੂੰ ਅੱਠ ਸਾਲ ਲਾ ਕੇ ਆਇਆ ਬਾਹਰ, ਕਿੰਨੇ ਪੈਸੇ ਕਮਾ ਲਏ ਹੋਣੇ? ਕਹਿੰਦਾ ਮੇਰੇ ਕੋਲੇ ਉੱਥੇ ਇੱਕ ਘਰ ਆ ਕਰੋੜ ਕੁ ਦਾ ਤੇ ਇੱਕ ਕਰੋੜ ਦੇ ਲਗਭਗ ਮੇਰੇ ਕੋਲੇ ਰੁਪਈਏ ਜਮ੍ਹਾਂ ਨੇ ਅੱਠ ਸਾਲਾਂ 'ਚ। ਮੈਂ ਕਿਹਾ ਅੱਠ ਸਾਲਾਂ 'ਚ ਤੂੰ ਇੰਨੇ ਪੈਸੇ ਕਮਾਏ? ਉਹ ਕਹਿੰਦਾ ਅੱਠਾਂ ਸਾਲਾਂ 'ਚੋਂ ਤਿੰਨ ਸਾਲ ਤਾਂ ਕਹਿੰਦਾ ਮੈਂ ਸਟਰਗਲਿੰਗ ਕਰਦਾ ਲੰਘ ਗਿਆ, ਪੜ੍ਹਾਈ ਪੜੂਈ ਪੂਰੀ ਕਰਦਾ ਲੰਘ ਗਿਆ, ਪੰਜਾਂ ਸਾਲਾਂ 'ਚ ਮੈਂ ਕਹਿੰਦਾ ਕਮਾਏ। ਮੈਂ ਕਿਹਾ ਚਲੋ ਠੀਕ ਆ। ਮੈਂ ਉਹਨੂੰ ਆਖਿਆ ਵੀ ਮੈਂ ਇੱਥੇ ਰਹਿ ਕੇ ਇੱਥੇ ਰਹਿ ਕੇ ਅੱਜ ਦੇ ਸਮੇਂ 'ਚ ਮੈਂ ਤੇਰੇ ਨਾਲੋਂ ਜ਼ਿਆਦਾ ਕਾਮਯਾਬ ਹਾਂ ਤੇ ਤੇਰੇ ਨਾਲੋਂ ਜ਼ਿਆਦਾ ਪ੍ਰਾਪਰਟੀ ਆ ਮੇਰੇ ਕੋਲੇ। ਉਹ ਕਹਿੰਦਾ ਕਿਵੇਂ? ਮੈਂ ਕਿਹਾ ਮਿੱਤਰਾ ਗੱਲ ਸੁਣ ਮੇਰੀ, ਤੂੰ ਅੱਜ ਤੋਂ ਅੱਠ ਸਾਲ ਪਹਿਲਾਂ ਦੋ ਕਿੱਲੇ ਜ਼ਮੀਨ ਵੇਚੀ, ਮੇਰੇ ਕੋਲੇ ਵੀ ਦੋ ਕਿੱਲੇ ਹਿੱਸੇ ਆਉਂਦੀ ਆ, ਮੈਂ ਅੱਜ ਤੋਂ ਅੱਠ ਸਾਲ ਪਹਿਲਾਂ ਉਹ ਦੋ ਕਿੱਲੇ ਜ਼ਮੀਨ ਸਾਂਭ ਕੇ ਰੱਖ ਲਈ। ਕਹਿੰਦਾ ਹਾਂ ਠੀਕ ਆ ਮੱਲੀ। ਮੈਂ ਕਿਹਾ ਅੱਜ ਤੇਰੇ ਕੋਲੇ ਜ਼ਮੀਨ ਹੈ ਨਹੀਂ, ਇੱਕ ਤੇਰੇ ਕੋਲੇ ਘਰ ਆ, ਮੇਰੇ ਕੋਲੇ ਅੱਜ ਦੋ ਕਿੱਲੇ ਜ਼ਮੀਨ ਆ ਤੇ ਘਰ ਵੀ ਆ। ਕੰਮ ਤੂੰ ਵੀ ਉੱਥੇ ਕਰਦਾ, ਕਮਾਈ ਤੂੰ ਵੀ ਕਰਦਾ ਤੇ ਕਮਾਈ ਮੈਂ ਵੀ ਕਰਦਾ, ਪਰ ਮੈਂ ਕਿਹਾ ਵੀ ਜਿਹੜੀ ਤੂੰ ਅੱਜ ਤੋਂ ਅੱਠ ਸਾਲ ਪਹਿਲਾਂ ਜ਼ਮੀਨ ਵੇਚੀ ਸੀ, ਅੱਜ ਵੀ ਤੂੰ ਉਨੀ ਬਣਾਏਂਗਾ ਆਪਦੀ ਪੈਸਿਆਂ ਨਾਲ। ਹੋ ਸਕਦਾ ਵੀ ਆਉਣ ਵਾਲੇ ਸਾਲ ਦੇ ਵਿੱਚ ਤੇਰੇ ਤੋਂ ਕਿੱਲਾ ਹੀ ਬਣੇ। ਜਿਹੜੇ ਰੋਡ ਦੇ ਉੱਤੇ ਦੀ ਗੱਲ ਕਰਦਾ ਨਾ, ਤੇ ਕਰੋੜ ਦਾ ਕਿੱਲਾ ਹੀ ਆਉਣਾ। ਤੇ ਮੇਰੇ ਕੋਲੇ ਜੇਕਰ ਤੂੰ ਕਹਿੰਦਾ ਨਾ ਰੋਡ ਤੇ, ਮੇਰੀ ਜ਼ਮੀਨ ਰੋਡ ਤੇ ਆ, ਇਹ ਹਿਸਾਬ ਤਾਂ ਤਾਂ ਮੇਰੇ ਕੋਲੇ ਦੋ ਕਰੋੜ ਦੀ ਜ਼ਮੀਨ ਹੈ। ਪਲੱਸ ਮੈਂ ਕਿਹਾ ਮੈਂ ਆਪਦੀ ਮਿਹਨਤ ਨਾਲ ਰੋਡ ਤੇ ਛੇ ਮਰਲੇ ਜਗ੍ਹਾ ਲਈ ਸੀ ਜਿੱਥੇ ਮੈਂ ਦੁਕਾਨਾਂ ਪਾਈਆਂ ਨੇ, ਅੱਜ ਉਹ ਦੁਕਾਨ ਵੀਹ ਲੱਖ ਰੁਪਏ ਦੀ ਆ, ਚਾਲੀ ਲੱਖ ਦੀਆਂ ਮੇਰੀਆਂ ਦੋ ਦੁਕਾਨਾਂ ਨੇ, ਹਿੱਸੇ ਆਉਂਦੀਆਂ ਮੈਨੂੰ। ਫਿਰ ਤੂੰ ਕਿੰਨੀ ਕੁ ਕਮਾਈ ਕੀਤੀ? ਹਾਂ ਕਰਜ਼ਾ ਤੇਰੇ ਸਿਰ ਨਹੀਂ ਹੋਣਾ, ਮੇਰੇ ਸਿਰ ਚਲੋ ਅੱਠ ਦਸ ਲੱਖ ਰੁਪਏ ਹੈਗਾ, ਮੈਂ ਮੰਨਦਾ ਇਸ ਗੱਲ ਨੂੰ, ਪਰ ਮੈਂ ਆਪਦੀ ਮਿਹਨਤ ਨਾਲ ਅਸੀਂ ਦੋਵਾਂ ਭਰਾਵਾਂ ਨੇ ਸਾਂਝੀ ਮੈਂ ਕਿਹਾ ਦੋ ਕਿੱਲੇ ਜ਼ਮੀਨ ਵੀ ਖਰੀਦੀ ਆ, ਸਾਡੇ ਕੋਲ ਹਿੱਸੇ ਆਉਂਦੀ ਦੋ ਕਿੱਲੇ ਸੀ, ਦੋ ਕਿੱਲੇ ਜ਼ਮੀਨ ਖਰੀਦੀ ਆ, ਕਿੱਲਾ ਕਿੱਲਾ ਆ ਗਈ। ਫਿਰ ਤੂੰ ਕਿੰਨੀ ਕੁ ਕਮਾਈ ਕਰ ਲਈ? ਤਾਂ ਮਿੱਤਰੋ ਮੈਂ ਇਹ ਕਹਿਣਾ ਵੀ ਜੇਕਰ ਤੁਸੀਂ ਜ਼ਮੀਨ ਵੇਚ ਕੇ ਮੁੰਡਾ ਬਾਹਰ ਭੇਜਣਾ, ਤਾਂ ਜੇਕਰ ਤੁਸੀਂ ਅੱਜ ਜ਼ਮੀਨ ਕਰੋੜ ਦੀ ਵੇਚ ਕੇ ਮੁੰਡਾ ਬਾਹਰ ਭੇਜਦੇ ਹੋ, ਆਉਣ ਵਾਲੇ ਦਸਾਂ ਸਾਲਾਂ ਨੂੰ ਉਹੀ ਜ਼ਮੀਨ ਤੁਹਾਡੀ ਦਸ ਕਰੋੜ ਦੀ ਹੋ ਜਾਣੀ ਆ, ਤੁਹਾਡੀ ਕਮਾਈ ਉੱਥੇ ਹੀ ਰਹਿ ਜਾਣੀ। ਅੱਜ ਦੇ ਸਮੇਂ ਦੀ ਗੱਲ ਕਰਦਾ, ਅੱਜ ਤੋਂ ਦੋ ਅੱਠ ਸਾਲ ਪਹਿਲਾਂ ਮੁੰਡੇ ਨੇ ਜ਼ਮੀਨ ਵੇਚੀ ਸੀ ਵੀਹ ਲੱਖ ਨੂੰ, ਦਸ ਲੱਖ ਨੂੰ ਕਿੱਲਾ, ਬਾਹਰ ਗਿਆ ਚਲਾ ਕਮਾਈ ਕੀਤੀ, ਅੱਜ ਉਸ ਕੋਲੇ ਉੱਥੇ ਘਰ ਜ਼ਰੂਰ ਆ, ਠੀਕ ਆ ਕਿ ਨਹੀਂ, ਕਰੋੜ ਉਹਦੇ ਕੋਲੇ ਰੁਪਈਆ, ਖਰਚੇ ਬਹੁਤ ਹੋ ਜਾਂਦੇ ਆ ਕਨੇਡਾ 'ਚ, ਕਿਹੜਾ ਘੱਟ ਖਰਚਾ, ਟੈਕਸ ਵਧਾਤੇ ਉਹਨਾਂ ਨੇ। ਉਹ ਬੰਦੇ ਨੇ ਜਦੋਂ ਮੈਂ ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਮੇਰੇ ਬਰਾਬਰ ਹੀ ਆ, ਹਾਲਾਂਕਿ ਮੈਂ ਤੇਰੇ ਨਾਲੋਂ ਅੱਗੇ ਆ, ਕਿਉਂਕਿ ਮੇਰੇ ਕੋਲ ਦੋ ਕਿੱਲੇ ਜ਼ਮੀਨ ਹਿੱਸੇ ਆਉਂਦੀ, ਪਲੱਸ ਦੋ ਦੁਕਾਨਾਂ, ਪਲੱਸ ਮੇਰਾ ਕੰਮ, ਫਿਰ ਤੂੰ ਕਿੰਨੀ ਕੁ ਕਮਾਈ ਕਰ ਲਈ ਬਾਹਰ ਜਾ ਕੇ? ਸੋਚਣ ਵਾਲੀ ਗੱਲ ਆ ਮਿੱਤਰੋ, ਸੋਚਣ ਵਾਲੀ ਗੱਲ ਆ। ਵੱਧ ਤੋਂ ਵੱਧ ਕੋਈ ਲੱਖ, ਡੇਢ ਲੱਖ ਜਾਂ ਦੋ ਲੱਖ ਕਮਾ ਲੂ, ਹਨਾ। ਕੋਈ ਬਿਜ਼ਨਸ ਮਾਈਂਡ ਆ ਜਿਹੜਾ, ਤਾਂ ਵੀ ਨਿਕਲ ਸਕਦੇ, ਮੈਂ ਇਹ ਨਹੀਂ ਕਹਿੰਦਾ। ਪਰ ਮੈਂ ਉਹ ਆਪਦੇ ਦੋਸਤ ਦਾ ਮੁਕਾਬਲਾ ਕੀਤਾ। ਮੈਂ ਕਿਹਾ ਤੂੰ ਅੱਠ ਸਾਲ 'ਚ ਦੋ ਕਿੱਲੇ ਕੀ, ਤੈਨੂੰ ਕਿੱਲਾ ਜ਼ਮੀਨ ਨਹੀਂ ਮਿਲਣੀ ਕਰੋੜ 'ਚ, ਤੇ ਮੇਰੇ ਕੋਲੇ ਅੱਜ ਦੋ ਕਰੋੜ ਦੀ ਜ਼ਮੀਨ ਆ ਮਿੱਤਰਾ, ਫਿਰ ਤੂੰ ਕਿੰਨਾ ਕਾਮਯਾਬ। ਤੇ ਇਸ ਕਰਕੇ ਮਿੱਤਰੋ ਮੈਂ ਕਹਿੰਦਾ ਵੀ ਕਮਾਈ ਇੱਥੇ ਵੀ ਕੀਤੀ ਜਾ ਸਕਦੀ ਹੈ। ਦੂਜੀ ਗੱਲ, ਅੱਜ ਤੋਂ ਮੈਂ ਅੱਠ ਦਸ ਸਾਲ ਪਹਿਲਾਂ ਕਰਜ਼ਾ ਚੱਕ ਕੇ ਜ਼ਮੀਨ ਲਈ ਸੀ। ਸਾਡੇ ਸਿਰ ਦਸ ਬਾਰਾਂ ਲੱਖ ਰੁਪਈਆ ਸੀ ਕਿੱਲਾ ਜ਼ਮੀਨ, ਦਸ ਬਾਰਾਂ ਲੱਖ ਦੀ ਲਿਮਟ ਬਣਾ ਕੇ ਅਸੀਂ ਦਸ ਬਾਰਾਂ ਲੱਖ ਕਰਜ਼ਾ ਚੱਕ ਕੇ ਅਸੀਂ ਦੋ ਕਿੱਲੇ ਜ਼ਮੀਨ ਖਰੀਦ ਲਈ ਸੀ। ਅਸੀਂ ਉਹ ਹੌਲੀ ਹੌਲੀ ਪੰਜਾਂ ਸੱਤਾਂ ਸਾਲਾਂ 'ਚ ਲਾ ਲਿਆ ਮਿਹਨਤ ਕਰਕੇ। ਤੇ ਅੱਜ ਅੱਜ ਬਾਈ ਜੀ ਜ਼ਮੀਨ ਸਾਡੇ ਤੋਂ ਨਹੀਂ ਖਰੀਦੀ ਜਾਣੀ, ਕਿਉਂਕਿ ਰੇਟ ਹੀ ਬਹੁਤ ਹਾਈ ਹੋ ਗਏ। ਅਸੀਂ ਉਹਨਾਂ ਸਮਿਆਂ 'ਚ ਬਾਹਰ ਜਾਣ ਦੀ ਬਜਾਏ ਅਸੀਂ ਜ਼ਮੀਨ ਖਰੀਦ ਲਈ। ਉਹਨੇ ਕੰਜਰ ਨੇ ਬਾਹਰ ਜਾਣ ਵਾਸਤੇ ਜ਼ਮੀਨ ਵੇਚਤੀ ਵੀ ਮੈਂ ਆਣ ਕੇ ਬਣਾ ਲੂ। ਜਿਹੜਾ ਅੱਜ ਦੇ ਸਮੇਂ 'ਚ ਜ਼ਮੀਨ ਵੇਚ ਕੇ ਬਾਹਰ ਗਿਆ, ਮੈਂ ਗਰੰਟੀ ਨਾਲ ਲਿਖ ਕੇ ਕਹਿਣਾ, ਉਹ ਬੰਦਾ ਜ਼ਮੀਨ ਨਹੀਂ ਬਣਾ ਸਕਦਾ। ਗੱਡੀਆਂ ਲੈ ਲੂ, ਕੋਠੀਆਂ ਪਾ ਲੂ, ਪਰ ਜ਼ਮੀਨ ਨਹੀਂ ਬਣਾ ਸਕਦਾ। ਸਾਡੀ ਤਾਂ ਜ਼ਮੀਨ ਇੱਕ ਉਹ ਲਾ ਲਓ, ਕੀ ਕਹਿੰਦਾ ਨਾ ਉਹ ਆ ਆ ਕੀ ਵੱਜਦਾ ਹੁੰਦਾ ਜਿਹੜਾ ਆਹ ਸ਼ੇਅਰ ਮਾਰਕੀਟ ਆ, ਵਧੀ ਜਾਣੀ ਇਹ ਤਾਂ। ਅੱਜ ਕਰੋੜ ਦੀ, ਕੱਲ੍ਹ ਨੂੰ ਦੋ ਕਰੋੜ ਦੀ, ਤਿੰਨ ਕਰੋੜ ਦੀ, ਚਾਰ ਕਰੋੜ ਦੀ, ਐਂ ਹੀ ਵਧੀ ਜਾਣੀ। ਹੁਣ ਮੈਂ ਜੇ ਦੋ ਕਿੱਲੇ ਵੇਚਦਾ ਤਾਂ ਦੋ ਕਰੋੜ ਮੇਰੇ ਕੋਲ ਹੈਗਾ ਹੀ ਆ, ਹੈਂ, ਉਹਦੇ ਕੋਲ ਕੀ ਹੈ? ਕੁਛ ਵੀ ਨਹੀਂ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਰੱਬ ਰਾਖਾ।